ਵਾਹਿਗੁਰੂ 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 ਵਾਹਿਗੁਰੂ।
ਇਹ ਗੁਰਦੁਆਰਾ ਸਾਹਿਬ ਦਾ ਨਾਂ ਹਾਂਡੀ ਸਾਹਿਬ, ਇਹ ਜਗ੍ਹਾ ਦਾ ਨਾਂ ਦਾਨਾਪੁਰ ਹੈ। ਦਸਵੇਂ ਪਾਤਸ਼ਾਹ ਪਟਨਾ ਸਾਹਿਬ ਵਿਖੇ ਅਵਤਾਰ ਧਾਰਨ ਕਰਨ ਤੋਂ ਬਾਅਦ ਪਟਨਾ ਸਾਹਿਬ ਵਿਖੇ ਸੱਤ ਸਾਲ ਤੋਂ ਅਵਸਥਾ ਤੇ ਰਹੇ। ਬਾਅਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਹ ਅਗੰਮੀ ਖੇਡ ਤੋਂ ਪਹਿਲਾਂ ਅਨੰਦਪੁਰ ਸਾਹਿਬ ਆਉਣ ਦੀ ਆਗਿਆ ਭੇਜੀ। ਦਸਵੇਂ ਪਾਤਸ਼ਾਹ ਜਦ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਨੂੰ ਜਾਣ ਵਾਸਤੇ ਤਿਆਰੀਆਂ ਕੀਤੀਆਂ ਤਾਂ ਰਾਜਾ ਫਤਿਹ ਚੰਦ ਮੈਨੀ, ਤਖਤ ਪਟਨਾ ਸਾਹਿਬ ਦੇ ਨਾਲ ਗਲੀ ਦੇ ਵਿੱਚ ਬਾਲ ਲੀਲਾ ਸਾਹਿਬ ਗੁਰਦੁਆਰਾ ਹੈ, ਜਿੱਥੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਬੱਚਿਆਂ ਨੂੰ ਨਾਲ ਲੈ ਜਾ ਕਰ ਖੇਡਿਆ ਕਰਦੇ ਸਨ। ਉੱਥੇ ਦਾ ਰਾਜਾ ਫਤਿਹ ਚੰਦ ਮੈਨੀ ਤਿਨਾਂ ਦੇ ਘਰੋਂ ਬਿਸ਼ੰਬਰਾ ਦੇਈ ਤੇ ਪਟਨਾ ਸਾਹਿਬ ਦੇ ਨਾਲ ਹੀ ਗੰਗਾ ਵੱਲ ਪਾਸੇ ਨੂੰ ਉੱਥੇ ਕੰਗਨ ਘਾਟ ਗੁਰਦੁਆਰਾ, ਜਿੱਥੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਆਪਣਾ ਸੋਨੇ ਦਾ ਕੜਾ ਗੰਗਾ ਦੇ ਵਿੱਚ ਸਿੱਟੇ ਸਨ। ਉੱਥੇ ਇੱਕ ਸ਼ਿਵਦੱਤ ਪੰਡਤ ਹੋਇਆ, ਜਿਨ੍ਹਾਂ ਦਸਵੇਂ ਪਾਤਸ਼ਾਹ ਜੀ ਮਹਾਰਾਜ ਸੱਤ ਸਾਲ ਦੀ ਅਵਸਥਾ ਦੇ ਵਿੱਚ ਸ਼ਿਵਦੱਤ ਪੰਡਤ ਨੂੰ ਰਾਮ ਰੂਪ ਹੋ ਕੇ ਦਰਸ਼ਨ ਦਿੱਤੇ ਸਨ। ਪੰਡਤ ਆਪ ਰਾਮ ਦਾ ਉਪਾਸਕ ਸੀ। ਜਦ ਪੰਜਾਬ ਨੂੰ ਜਾਣ ਲੱਗੇ ਤੇ ਰਾਜਾ ਫਤਿਹ ਚੰਦ ਮੈਨੀ, ਤਿਨਾਂ ਦੇ ਘਰੋਂ ਬਿਸ਼ੰਬਰਾ ਦੇਈ ਤੇ ਸ਼ਿਵਦੱਤ ਪੰਡਤ ਔਰ ਲਾਗਲੇ ਪਿੰਡਾਂ ਦੇ ਸਾਰੇ ਸੰਗਤ ਹੀ ਦਸਵੇਂ ਪਾਤਸ਼ਾਹ ਜੀ ਦੇ ਨਾਲ ਟੁਰੇ ਸਤਕਾਰ ਵਜੋਂ। ਤਖਤ ਪਟਨਾ ਸਾਹਿਬ ਤੋਂ ਸਾਰੇ ਸੰਗਤ ਇਸ ਸਥਾਨ ਤੇ ਜਿੱਥੇ ਬੈਠੇ ਹੋ, ਇਹ ਜਗ੍ਹਾ ਦਾ ਨਾਂ ਦਾਨਾਪੁਰ। ਇੱਥੇ ਤੱਕ ਗੁਰੂ ਸਾਹਿਬ ਨੂੰ ਸਾਰੇ ਸ਼ਾਮ ਪੈ ਗਈ। ਤਾਂ ਜਮਨਾ ਦੀ ਰਹਿੰਦੀ ਜਨਾ ਘਰੋਂ ਉਤਾਰਾ ਕੀਤਾ, ਰਾਤ ਇੱਥੇ ਪੜਾਵ ਕੀਤੀ ਰੁਕੇ। ਗੁਰੂ ਸਾਹਿਬ ਨੇ ਹੁਕਮ ਕੀਤਾ, ਮਾਤਾ, ਇਹ ਸਾਰੇ ਸੰਗਤ ਸਵੇਰ ਦੇ ਚੱਲੇ ਹੋਏ ਨੇ, ਭੁੱਖੇ ਤਿਹਾਏ ਨੇ, ਇਹਨਾਂ ਵਾਸਤੇ ਤੁਸੀਂ ਲੰਗਰ ਤਿਆਰ ਕਰੋ। ਮਾਤਾ ਜਮਨਾ ਦੇਈ ਕਹਿੰਦੇ, ਮਹਾਰਾਜ, ਮੈਂ ਤੇ ਆਪ ਬਹੁਤ ਗਰੀਬਾਂ ਨਾ ਮਿੱਟੀ ਦੇ ਹਾਂਡੀ ਖਿਚੜੀ ਦਿੰਦੀ ਹਾਂ, ਜੇ ਹੁਕਮ ਕਰੋ ਤਾਂ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਆਪ ਜੀ ਪਾਸ ਲੈ ਆਈਏ ਤਾਂ ਆਪ ਬਰਕਤਾਂ ਪਾਓ। ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਸਾਡੇ ਕੋਲ ਲਿਆਓ। ਮਾਤਾ ਜਮਨਾ ਦੇਈ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਦਸਵੇਂ ਪਾਤਸ਼ਾਹ ਕੋਲ ਲਿਆਏ।
ਗੁਰੂ ਸਾਹਿਬ ਨੇ ਮਿੱਟੀ ਦੀ ਹਾਂਡੀ ਉੱਤੇ ਰੁਮਾਲਾ ਪਾ ਕੇ ਅਰਦਾਸਾ ਕੀਤਾ। ਅਰਦਾਸ ਕਰਨ ਤੋਂ ਬਾਅਦ ਇਹ ਹੁਕਮ ਹੋਇਆ ਕਿ ਹੁਣ ਖਿਚੜੀ ਦਾ ਲੰਗਰ ਸਾਰੇ ਸੰਗਤ ਨੂੰ ਵਰਤਾਰਾ ਸ਼ੁਰੂ ਕਰ ਦਿਓ। ਸਾਰੇ ਸੰਗਤ ਨੂੰ ਵਰਤਾਰਾ ਸ਼ੁਰੂ ਹੋ ਗਏ। ਸਾਰੇ ਸੰਗਤ ਲੰਗਰ ਛਕ ਛਕਣ ਤੋਂ ਉਪਰੰਤ ਉਹਨੀ ਮਿੱਟੀ ਦੀ ਹਾਂਡੀ ਸੀ ਉਹ ਖਿਚੜੀ ਦੇ ਨਾਲ ਭਰੀ ਦੀ ਭਰੀ ਰਹਿ ਗਈ, ਮੁੱਕੀ ਨਹੀਂ ਸੀ। ਇਹਦਾ ਨਾਂ ਪੈ ਗਿਆ ਹਾਂਡੀ ਸਾਹਿਬ, ਮਿੱਟੀ ਹਾਂਡੀ ਬਣਾਉਣ ਕਰਕੇ। ਸਵੇਰ ਤੜਕੇ ਅੰਮ੍ਰਿਤ ਵੇਲੇ ਦਸਵੇਂ ਪਾਤਸ਼ਾਹ ਇੱਥੋਂ ਹੀ ਸਾਰੇ ਸੰਗਤਾਂ ਨੂੰ ਵਾਪਸੀ ਕਰ ਦਿੱਤੇ। ਆਪ ਇੱਥੋਂ ਅਨੰਦਪੁਰ ਸਾਹਿਬ ਨੂੰ ਜਾਣ ਲੱਗੇ। ਫਿਰ ਮਾਤਾ ਜਮਨਾ ਦੇ ਅੱਗੇ ਹੋ ਕੇ ਬੇਨਤੀ ਕੀਤੀ, ਗਰੀਬ ਨਿਵਾਜ, ਤੁਸੀਂ ਹੁਣ ਪੰਜਾਬ ਨੂੰ ਚੱਲੇ ਹੋ, ਸਾਡੇ ਵਾਸਤੇ ਕੋਈ ਨਿਸ਼ਾਨੀ ਬਖਸ਼ਿਸ਼ ਕਰੋ। ਫਿਰ ਦਸਵੇਂ ਪਾਤਸ਼ਾਹ ਨੰਗੀ ਪੈਰੀ ਪੱਥਰ ਤੇ ਖਲੋਤੇ ਸਨ, ਆਪਣਾ ਦੋਵੇਂ ਚਰਨਾਂ ਦਾ ਨਿਸ਼ਾਨੀ ਮਾਤਾ ਜਮਨਾ ਦੇ ਨੂੰ ਬਖਸ਼ਿਸ਼ ਕਰ ਗਏ। ਆਖਿਆ ਜੋ ਵੀ ਪ੍ਰਾਣੀ ਇੱਥੇ ਆ ਕੇ ਸ਼ਰਧਾ ਪੂਰਵਕ ਦਰਸ਼ਨ ਕਰਿਆ ਕਰਨਗੇ, ਸਾਡੇ ਪ੍ਰਤੱਖ ਦਰਸ਼ਨਾਂ ਦਾ ਫਲ ਪ੍ਰਾਪਤ ਹੋਵੇ। ਸਾਹਮਣੇ ਸ਼ੀਸ਼ੇ ਵੇਖੋ ਕੰਧ ਨਾਲ, ਉਹ ਦਸਵੇਂ ਪਾਤਸ਼ਾਹ ਜੀ ਦਾ ਚਰਨ ਛੋਹ ਦਾ ਨਿਸ਼ਾਨ ਬਾਲ ਅਵਸਥਾ ਦੇ ਹੈ। ਬਾਕੀ ਮਿੱਟੀ ਦੀ ਹਾਂਡੀ ਦੇ ਬਾਰੇ ਭਾਈ ਸਾਹਿਬ ਭਾਈ ਵੀਰ ਸਿੰਘ ਲਿਖਦੇ ਹਨ ਕਿ ਹਾਂਡੀ ਮਿੱਟੀ ਵਾਲੜੀ ਉਹ ਮਿੱਟੀ ਹਾਂਡੀ, ਹਾਂਡੀ ਖਿੱਚੜ ਰਿੰਨਣੀ ਉਹ ਖਿਚੜੀ ਹਾਂਡੀ, ਹਾਂਡੀ ਖਿੱਚੜ ਦੇਵ ਦੇਵੀ ਸੰਗਤ ਹਾਂਡੀ, ਬਾਲਾ ਪ੍ਰੀਤਮ ਪਿਆਰੜੇ ਉਹ ਡਿੱਠੀ ਹਾਂਡੀ, ਖਿਚੜੀ ਖਾਧੀ ਕੱਢ ਕੇ ਉਸ ਵਿੱਚੋਂ ਹਾਂਡੀ, ਤਨ ਮਾਈ ਪ੍ਰਧਾਨੀ ਜਿਨ ਰਿੱਧੀ ਹਾਂਡੀ, ਬਾਲਾ ਪ੍ਰੀਤਮ ਟੁਰ ਗਏ ਘਰ ਰਹਿ ਗਏ ਹਾਂਡੀ, ਖਿਚੜੀ ਨਿਤ ਪਕਾਵਦੀ ਉਸੇ ਹਾਂਡੀ, ਧਿਆਨ ਧਰ ਧਰ ਦੇਵ ਦੇ ਗੁਰੂ ਅੱਗੇ ਹਾਂਡੀ, ਦੇਖੋ ਸਤਿਗੁਰਾ ਖਾ ਰਹੇ ਹੱਥ ਲਾ ਉਸ ਹਾਂਡੀ, ਮਾਈ ਕਾਰਨ ਬਣ ਗਈ ਉਹ ਬੇੜੀ ਹਾਂਡੀ, ਹਾਂਡੀ ਤੋਂ ਸੰਗਤ ਬਣੀ ਹੁਣ ਸੰਗਤ ਹਾਂਡੀ, ਹਾਂਡੀ ਤੋਂ ਸੰਗਤ ਬਣੀ ਹੁਣ ਸੰਗਤ ਹਾਂਡੀ। ਇਹ ਇੱਥੋਂ ਦਾ ਇਤਿਹਾਸ ਹੈ। ਤਾਂ ਇੱਥੇ ਖਿਚੜੀ ਦਾ ਪ੍ਰਸਾਦ ਦਾ ਭੋਗ ਲੱਗਦਾ ਹੈ ਤੇ ਸਾਰਾ ਦਿਨ ਖਿਚੜੀ ਦਾ ਹੀ ਲੰਗਰ ਚੱਲਦਾ ਹੈ।
ਇੱਥੇ ਗੁਰੂ ਗੋਬਿੰਦ ਸਿੰਘ ਜੀ ਉਸ ਮਾਤਾ ਤੋਂ ਹਾਂਡੀ 'ਚ ਰਿੰਨੀ ਹੋਈ ਖਿਚੜੀ ਲੈ ਕੇ ਖਾਂਦੇ ਹੋਏ। ਹਾਂਡੀ ਮਤਲਬ ਮਿੱਟੀ ਦਾ ਭਾਂਡਾ ਹੁੰਦਾ ਆ। ਇਹ ਪਿਆਰੀ ਜਿਹੀ ਖੂਬਸੂਰਤ ਤਸਵੀਰ ਲੰਗਰ ਹਾਲ ਦੇ ਵਿੱਚ ਲੱਗੀ ਹੋਈ ਆ। ਉਸ ਟਾਈਮ ਤੋਂ ਲੈ ਕੇ ਹੁਣ ਤੱਕ ਇਸ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਵਿੱਚ ਖਿਚੜੀ ਦਾ ਹੀ ਲੰਗਰ ਛਕਾਇਆ ਜਾਂਦਾ ਹੈ। ਅਸੀਂ ਵੀ ਸਾਰਿਆਂ ਨੇ ਫਿਰ ਇੱਥੋਂ ਖਿਚੜੀ ਦਾ ਲੰਗਰ ਛਕਿਆ ਅਤੇ ਆਪਣੇ ਆਪ ਨੂੰ ਅਸੀਂ ਵੀ ਖੁਸ਼ ਨਸੀਬ ਸਮਝਿਆ, ਜੋ ਸਾਨੂੰ ਵੀ ਇਹ ਮੌਕਾ ਪ੍ਰਾਪਤ ਹੋਇਆ। ਧੰਨਵਾਦ ਹੈ ਉਸ ਪਰਮਾਤਮਾ ਦਾ, ਵਾਹਿਗੁਰੂ ਦਾ।
ਪਾ ਦਿਓ, ਪਾ ਦਿਓ।
ਚਾਹ ਪੀਓ ਚਾਹ, ਗੁਰੂ ਦਾ ਲੰਗਰ, ਚਾਹ ਦਾ ਲੰਗਰ, ਗੁਰੂ ਦਾ ਲੰਗਰ।
ਵੈਸੇ ਸਾਰੇ
ਚੰਗਾ।
ਉਹ ਮਾਲਕ ਖੜੇ ਨੇ। ਇਹ ਮਾੜਾ ਜਿਹਾ ਪੌੜੀਆਂ ਚੜ੍ਹ ਕੇ ਇੱਧਰ ਗੰਗਾ ਵੱਲ ਦੇਖੀ। ਵੀਰ ਜੀ ਕਹਿੰਦੇ ਉਹ ਮਾਲਕ ਨੂੰ ਦੇਣੇ ਪੈਸੇ। ਹਾਂਜੀ, ਅੱਗੇ ਅਸੀਂ ਆ ਗਏ ਹਾਂ ਗੁਰਦੁਆਰਾ ਸਾਹਿਬ ਗੁਰੂ ਕਾ ਬਾਗ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਸੀਂ ਆਹ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਤੇ ਇਹ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਨੂੰ ਪਹਿਲੀ ਵਾਰੀ ਮਿਲੇ ਸੀਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਹਿਬ ਸਿੰਘ ਜੀ, ਇਸ ਪਵਿੱਤਰ ਸਥਾਨ ਦਾ ਨਾਂ ਹੈਗਾ ਗੁਰਦੁਆਰਾ ਗੁਰੂ ਕਾ ਬਾਗ। ਇਹ ਬਾਗ ਇੱਕ ਸਮੇਂ ਕਰੀਮ ਬਖਸ਼ ਰਹੀਮ ਬਖਸ਼ ਨਵਾਬ ਦਾ ਹੋਇਆ ਕਰਦਾ ਸੀ। ਕੋਈ ਸਾਧੂ ਮਹਾਤਮਾ ਇਧਰੋਂ ਲੰਘ ਰਿਹਾ ਸੀ, ਉਹਨੇ ਫਲ ਮੰਗਿਆ। ਮਾਲੀ ਨੇ ਫਲ ਦੇਣ ਤੋਂ ਇਨਕਾਰ ਕੀਤਾ। ਸਾਧੂ ਮਹਾਤਮਾ ਨੇ ਸ਼ਰਾਪ ਦੇ ਕੇ ਬਾਗ ਨੂੰ ਸੁਕਾ ਦਿੱਤਾ। ਮਾਲੀ ਜਿਹੜਾ ਬੂਟਾ ਲਾਉਣ ਸੁੱਕ ਜਾਏ, ਹਰਿਆ ਨਾ ਰਹੇ। ਬਾਬਾ ਬਕਾਲਾ ਤੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਪਰਿਵਾਰ ਸਮੇਤ ਨਾ ਪੂਰਬ ਦੀ ਯਾਤਰਾ ਕਰਦੇ ਹੋਏ, ਸਿੱਖੀ ਦਾ ਪ੍ਰਚਾਰ ਕਰਦੇ ਹੋਏ ਗੁਰਦੁਆਰਾ ਗਊ ਘਾਟ ਪਹੁੰਚੇ। ਬਰਸਾਤਾਂ ਦੇ ਦਿਨ ਸਨ, ਗੁਰੂ ਸਾਹਿਬ ਨੇ ਚੌਮਾਸਾ ਇੱਥੇ ਕੱਟਿਆ। ਉਪਰੰਤ ਆਪਣੇ ਪਰਿਵਾਰ ਨੂੰ ਇੱਥੇ ਛੱਡ ਕੇ ਗੁਰੂ ਤੇਗ ਬਹਾਦਰ ਜੀ ਆਪ ਸਿੱਖੀ ਪ੍ਰਚਾਰ ਵਾਸਤੇ ਆਸਾਮ ਚਲੇ ਗਏ। ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਪੋਹ ਦੀ ਸੱਤਵੀਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਟਨੇ ਵਿੱਚ ਅਵਤਾਰ ਹੋਇਆ, ਜਿਨ੍ਹਾਂ ਦਾ ਬਚਪਨ ਦਾ ਨਾਂ ਸੀ ਗੋਬਿੰਦ ਰਾਏ ਬਾਲਾ ਪ੍ਰੀਤਮ। ਇਹ ਖੁਸ਼ੀਆਂ ਦੀ ਖਬਰ ਭਾਈ ਦਿਆਲ ਦਾਸ ਨੇ ਗੁਰੂ ਤੇਗ ਬਹਾਦਰ ਜੀ ਨੂੰ ਆਸਾਮ ਜਾ ਕੇ ਦਿੱਤੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਬੜੀ ਖੁਸ਼ੀ ਮਨਾਈ, ਦਾਨ ਪੁੰਨ ਕੀਤਾ। ਜਦ ਗੁਰੂ ਤੇਗ ਬਹਾਦਰ ਜੀ ਆਸਾਮ ਤੋਂ ਵਾਪਸ ਪੰਜਾਬ ਜਾਣ ਲੱਗੇ, ਉਸ ਵੇਲੇ ਇਸ ਬਾਗ ਵਿੱਚ ਬੈਠੇ। ਗੁਰੂ ਸਾਹਿਬ ਦੇ ਚਰਨ ਪੈਂਦਿਆਂ ਬਾਗ ਹਰਾ ਭਰਾ ਪੂਰੇ ਜੋਬਨ ਵਿੱਚ ਹੋ ਗਿਆ। ਇਹ ਸ਼ੁਭ ਦਿਹਾੜੀ ਸੀ ਵਿਸਾਖ ਸੁਦੀ ਸਤਵੀਂ। ਗੁਰੂ ਤੇਗ ਬਹਾਦਰ ਜੀ ਇਮਲੀ ਦੇ ਦਰਖਤ ਦੇ ਥੱਲੇ ਬੈਠੇ ਨੇ। ਮਾਲੀ ਨੇ ਹੋਰ ਲੋਕਾਂ ਨੇ ਜਾ ਕੇ ਨਵਾਬ ਨੂੰ ਕਿਹਾ, ਨਵਾਬ ਸਾਹਿਬ, ਤੁਹਾਡੇ ਸੁੱਕੇ ਬਾਗ ਵਿੱਚ ਕੋਈ ਐਸੇ ਮਹਾਤਮਾ ਮਹਾਂਪੁਰਸ਼ ਬੈਠ ਗਏ ਨੇ ਜਿਨ੍ਹਾਂ ਦੇ ਚਰਨ ਪੈਂਦਿਆਂ ਸੁੱਕਾ ਬਾਗ ਹਰਾ ਭਰਾ ਹੋ ਗਿਆ।
ਨਵਾਬ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਚੱਲ ਕੇ ਆਇਆ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾਤਨ ਕਰ ਰਹੇ ਸਨ। ਗੁਰੂ ਸਾਹਿਬ ਨੇ ਦਾਤਨ ਜ਼ਮੀਨ ਵਿੱਚ ਰੱਖ ਦਿੱਤੀ, ਵਿੱਚ ਆਪਣਾ ਇੱਕ ਸਰਵਲੋਹ ਦਾ ਕੜਾ ਪਾ ਕੇ ਬਚਨ ਕੀਤੇ ਕਿ ਜਦ ਪਿਸ਼ਾਵਰ ਤੋਂ ਸੰਗਤਾਂ ਆਉਣਗੀਆਂ ਫਿਰ ਇਹ ਦਰਖਤ ਦਾ ਟਾਹਣ ਟੁੱਟੇਗਾ ਤੇ ਕੜਾ ਨਿਕਲੇਗਾ। ਇਹ ਸਾਹਮਣੇ ਸੰਦੂਕ ਦੇ ਵਿੱਚ ਕੜਾ ਹੈਗਾ, ਬਾਹਰ ਨਿੰਮ ਦਾ ਦਰਖਤ ਹੈਗਾ। ਜਿਹੜੇ ਦਰਖਤ ਦੇ ਥੱਲੇ ਮਹਾਰਾਜ ਬੈਠੇ ਸਨ ਇਮਲੀ ਦਾ ਸੀ, ਕੁਝ ਸਮਾਂ ਪਹਿਲੋਂ ਡਿੱਗਾ ਹੈ, ਉਹਦਾ ਇੱਕ ਮੋਢੇ ਰੱਖਿਆ ਦਾ ਸੰਗਤਾਂ ਦੇ ਦਰਸ਼ਨਾਂ ਲਈ। ਨਵਾਬ ਨੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ, ਨਮਸਕਾਰ ਕੀਤੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਪੁੱਛਿਆ, ਭਾਈ ਇਹ ਬਾਗ ਕਿਸ ਦਾ ਹੈਗਾ? ਨਵਾਬ ਨੇ ਹੱਥ ਜੋੜ ਕੇ ਕਹਿ ਦਿੱਤਾ ਕਿ ਇਹ ਬਾਗ ਹੁਣ ਗੁਰੂ ਕਾ ਆਪ ਜੀ ਦਾ ਹੋਏਗਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਤਿੰਨ ਵਾਰ ਪੁੱਛਿਆ। ਤਿੰਨ ਵਾਰ ਨਵਾਬ ਨੇ ਕਿਹਾ ਕਿ ਇਹ ਬਾਗ ਹੁਣ ਗੁਰੂ ਕਾ ਆਪ ਜੀ ਦਾ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਹਾ, ਭਾਈ ਜੇ ਗੁਰੂ ਕਾ ਬਾਗ ਹੈ ਤਿੰਦੇ ਚਾਰ ਚੁਫੇਰੇ ਤੂੰ ਕੰਧ ਕਰਾ ਦੇ, ਕੱਲ੍ਹ ਨੂੰ ਤੇਰੀ ਔਲਾਦ ਜਾਂ ਹੋਰ ਕੋਈ ਲੜਾਈ ਨਾ ਕਰੇ। ਨਵਾਬ ਨੇ ਬੜੇ ਨਿਰਮਤਾ ਸਾਹਿਬ ਬੇਨਤੀ ਕੀਤੀ, ਮਹਾਰਾਜ ਮੇਰੀ ਬੇਗਮ ਨੂੰ ਕੁਝ ਐਸਾ ਰੋਗ ਦੁੱਖ ਲੱਗਾ ਦਾ, ਸਾਡੇ ਘਰ ਜੇ ਔਲਾਦ ਨਹੀਂ ਹੋ ਰਹੀ ਹੈ, ਸਾਡੀ ਬੇਗਮ ਚੱਲ ਫਿਰ ਨਹੀਂ ਸਕਦੀ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਹਾ ਕਿ ਭਾਈ ਤੂੰ ਆਪਣੀ ਬੇਗਮ ਨੂੰ ਲਿਆ ਕੇ ਇਹ ਬਾਗ ਦੇ ਵਿੱਚ ਜਿਹੜਾ ਖੂਹ ਹੈ, ਖੂਹ ਦੇ ਜਲ ਨਾਲ ਇਸ਼ਨਾਨ ਕਰਾ। ਜਿਹੜੇ ਸਾਧੂ ਮਹਾਤਮਾ ਨੇ ਸ਼ਰਾਪ ਦੇ ਕੇ ਬਾਗ ਨੂੰ ਸੁਕਾਇਆ ਸੀ, ਗੁਰੂ ਤੇਗ ਬਹਾਦਰ ਜੀ ਮਹਿਮਾ ਪ੍ਰਸ਼ੰਸਾ ਸੁਣ ਕੇ ਆਇਆ, ਪਰ ਅਜੇ ਉਹ ਹੰਕਾਰ ਵੀ ਸੀ। ਉਹਨੂੰ ਹੰਕਾਰ ਸੀ ਕਿ ਮੈਂ ਇਹਨਾਂ ਨਾਲ ਉਮਰ 'ਚ ਵੱਡਾ ਹਾਂ, ਮੇਰੇ ਕੋਲ ਵੀ ਕਰਾਮਾਤ ਦੀ ਸ਼ਕਤੀ ਹੈਗੀ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਪੁੱਛਿਆ, ਭਾਈ ਪਹਿਲੇ ਜਾਮੇ ਤੇਰੀ ਕੋਈ ਵਸਤੂ ਗੁੰਮ ਹੋਈ ਹੈ? ਸਾਧੂ ਮਹਾਤਮਾ ਨੇ ਧਿਆਨ ਲਾ ਕੇ ਕਿਹਾ ਕਿ ਮੈਂ ਪਹਿਲੇ ਜਾਮੇ ਸਮੁੰਦਰ ਦੇ ਕੰਢੇ ਬਹਿ ਕੇ ਤਪੱਸਿਆ ਭਗਤੀ ਕਰਦਾ ਸੀ। ਇੱਕ ਦਿਨ ਸਮੁੰਦਰ ਆਪਣੇ ਉਛਾਲ ਵਿੱਚ ਆਇਆ, ਮੇਰਾ ਆਸਣ ਤੇ ਬੈਰਾਗਣ ਰੋੜ ਕੇ ਲੈ ਗਿਆ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਹਾ ਕਿ ਜਾ ਇਹ ਖੂਹ ਵਿੱਚ ਝਾਤੀ ਮਾਰ। ਸਾਧੂ ਮਹਾਤਮਾ ਨੇ ਖੂਹ ਵਿੱਚ ਝਾਤੀ ਮਾਰੀ, ਵੇਖਿਆ ਕਿ ਆਸਣ ਤੇ ਬੈਰਾਗਣ ਦੋਵੇਂ ਤੈਰਦੇ ਪਏ ਨੇ। ਕੱਢਣ ਦੇ ਬਾਅਦ ਉਹ ਪਹਿਚਾਨ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਡਿੱਗਾ, ਆਪਣੀਆਂ ਭੁੱਲਾਂ ਬਖਸ਼ਾਉਣ ਲੱਗਾ। ਨਵਾਬ ਆਪਣੀ ਬੇਗਮ ਨੂੰ ਲੈ ਕੇ ਆਇਆ। ਬੇਗਮ ਨੇ ਖੂਹ ਦੇ ਜਲ ਨਾਲ ਇਸ਼ਨਾਨ ਕੀਤਾ, ਉਹਦੇ ਸਰੀਰ ਦਾ ਦੁੱਖ ਰੋਗ ਕੋੜ੍ਹ ਸਾਰਾ ਹੀ ਦੂਰ ਹੋ ਗਿਆ। ਆ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ, ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ। ਉਸ ਵੇਲੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਖੂਹ ਨੂੰ ਵਰ ਦਿੱਤੇ, ਸੂਕੇ ਹਰੇ ਕੀਏ ਖਿਨ ਮਾਹੈ, ਅੰਮ੍ਰਿਤ ਦੇ ਸੰਜੀਵਾਏ, ਕਾਟੇ ਕਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਖੂਹ ਨੂੰ ਵਰ ਦਿੱਤਾ ਹੈ ਕਿ ਜੋ ਕੋਈ ਮਾਈ ਭਾਈ ਸਰਧਾ ਪ੍ਰੇਮ ਨਾਲ ਬਾਰਾਂ ਸਤਮੀਆਂ ਖੂਹ ਦੇ ਜਲ ਨਾਲ ਇਸ਼ਨਾਨ ਕਰ ਲੈ, ਗੁਰੂ ਘਰ 'ਚ ਅਰਦਾਸ ਕਰੇ, ਉਹਨਾਂ ਦੀਆਂ ਸੁਭ ਮਨੋਕਾਮਨਾ ਪੂਰਨ ਹੋਣਗੀਆਂ। ਜਿਨ੍ਹਾਂ ਦੇ ਸਰੀਰ ਤੇ ਦੁੱਖ ਰੋਗ, ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ, ਚਾਹੋ ਕਿ ਨਹੀਂ ਰਹਿੰਦੀ ਹੈ। ਹੁਣ ਵੀ ਸੰਗਤਾਂ ਤੇ ਸਤਵੀਂ ਨੂੰ ਬੜੇ ਸਰਦਾ ਪਿਆਰ ਨਾਲ ਇਸ਼ਨਾਨ ਕਰਦੀਆਂ ਨੇ, ਗੁਰੂ ਘਰ 'ਚ ਅਰਦਾਸ ਕਰਦੇ ਨੇ। ਜਦ ਗੁਰੂ ਤੇਗ ਬਹਾਦਰ ਜੀ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ, ਮਨੋਕਾਮਨਾ ਸਰਦਾ ਪੂਰੀਆਂ ਹੁੰਦੀਆਂ ਨੇ। ਫੇਰ ਆ ਕੇ ਸ਼ੁਕਰਾਨੇ ਵਜੋਂ ਕੋਈ ਅਖੰਡ ਪਾਠ ਕਰਾਉਂਦੇ ਨੇ, ਕੋਈ ਲੰਗਰ ਲਾਉਂਦੇ ਨੇ, ਕੋਈ ਬੂਟੇ ਲਾਉਂਦੇ ਨੇ। ਇੱਥੇ ਪਟਨੇ ਸ਼ਹਿਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਢੇ ਚਾਰ ਸਾਲ ਦੇ ਹੋ ਗਏ ਨੇ। ਪਟਨੇ ਦੀ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਾਲਕੀ ਵਿੱਚ ਬਿਠਾਲ ਕੇ ਲਿਆਏ। ਗੁਰੂ ਤੇਗ ਬਹਾਦਰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਹਿਲਾ ਮਿਲਾਪ ਇਸੇ ਬਾਗ ਵਿੱਚ ਹੈ। ਪਿਓ ਪੁੱਤ ਦੇ ਪਹਿਲੇ ਮਿਲਾਪ ਦੀ ਨਿਸ਼ਾਨੀ ਯਾਦਗਾਰੀ ਗੁਰਦੁਆਰਾ ਗੁਰੂ ਕਾ ਬਾਗ ਹੈ, ਜਿੱਥੇ ਨਾਮਦਾਨ ਇਸ਼ਨਾਨ ਪ੍ਰਾਪਤ ਹੁੰਦਾ ਹੈ ਤੇ ਸੁਭ ਮਨੋਕਾਮਨਾ ਪੂਰਨ ਹੁੰਦੀਆਂ ਨੇ। ਗੁਰੂ ਰੂਪ ਸਾਧ ਸੰਗਤ ਜੀ, ਇੱਥੋਂ ਦਾ ਪਵਿੱਤਰ ਇਤਿਹਾਸ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਕਿਰਪਾ ਕਰਨ, ਮਿਹਰ ਕਰਨ, ਆਪ ਸਭ ਦੀ ਯਾਤਰਾ ਸਫਲ ਹੋਏ, ਖੁਸ਼ੀਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।